ਸਤਿ ਸ਼੍ਰੀ ਅਕਾਲ, ਜੁੜ ਚੁੱਕੇ SMZ news ਦੇ ਨਾਲ। ਤੇ ਇਸ ਵੇਲੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ ਤਾਂ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੁੰਦਾ ਨਜ਼ਰ ਆ ਰਿਹਾ। ਦਰਅਸਲ ਪਠਾਣਮਾਜਰਾ ਦੀ ਸਰਕਾਰੀ ਕੋਠੀ ਨੂੰ ਖਾਲੀ ਕਰਵਾਉਣ ਲਈ ਨੋਟਿਸ ਜਾਰੀ ਹੋਇਆ। ਇਸ ਤੋਂ ਪਹਿਲਾਂ ਬੀਤੇ ਕੱਲ ਪਟਿਆਲਾ ਦੀ ਅਦਾਲਤ ਨੇ ਉਸ ਦੇ ਵੱਲੋਂ ਦਾਇਰ ਕੀਤੀ ਅਗਾਊਂ ਜ਼ਮਾਨਤ ਦੀ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਹੈ। ਦੱਸਦੇ ਕਿ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਇਸ ਵੇਲੇ ਫਰਾਰ ਚੱਲ ਰਹੇ ਨੇ। ਉਸ ਖਿਲਾਫ ਦੁਰਵਿਵਹਾਰ ਤੇ ਜਬਰ ਜਨਾਹ ਦਾ ਗੰਭੀਰ ਮਾਮਲਾ ਦਰਜ ਹੈ। ਤਾਂ ਸਨੌਰ ਤੋਂ ਆਪ ਵਿਧਾਇਕ ਪਠਾਣਮਾਜਰਾ ਦੀਆਂ ਪੁਲਿਸ ਵੱਖ-ਵੱਖ ਥਾਵਾਂ ਤੇ ਭਾਲ ਕਰ ਰਹੀ ਹੈ, ਯਾਨੀ ਕਿ ਪੁਲਿਸ ਦੁਆਰਾ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਪੁਲਿਸ ਟੀਮਾਂ ਦੇ ਵੱਲੋਂ ਰਾਜਸਥਾਨ, ਮੱਧ ਪ੍ਰਦੇਸ਼ ਤੇ ਹੋਰ ਥਾਵਾਂ ਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇਸੇ ਵਿਚਾਲੇ ਉਹਨਾਂ ਦੀ ਅਦਾਲਤ ਨੇ ਪਟਿਆਲਾ ਦੀ ਅਦਾਲਤ ਦੇ ਵਿੱਚ ਅਰਜ਼ੀ ਲਾਈ ਸੀ ਤੇ ਅਗਾਊਂ ਜ਼ਮਾਨਤ ਦੀ ਮੰਗ ਕੀਤੀ ਸੀ। ਤਾਂ ਜਸਟਿਸ ਨਵਦੀਪ ਕੌਰ ਗਿੱਲ ਦੀ ਅਦਾਲਤ ਨੇ ਵਿਧਾਇਕ ਦੇ ਵੱਲੋਂ ਦਾਇਰ ਕੀਤੀ ਪਟੀਸ਼ਨ ਨੂੰ ਰੱਦ ਕਰ ਦਿੱਤਾ, ਜਿਸ ਦੇ ਨਾਲ ਗ੍ਰਿਫਤਾਰੀ ਦਾ ਰਾਹ ਜਿਹੜਾ ਉਹ ਸਾਫ਼ ਹੋ ਰਿਹਾ। ਤਾਂ ਜ਼ਿਕਰਯੋਗ ਹੈ ਕਿ ਪਠਾਣਮਾਜਰਾ ਪਹਿਲਾਂ ਵੀ ਵਿਵਾਦਾਂ ਦੇ ਵਿੱਚ ਰਹੇ ਨੇ, ਉਹਨਾਂ ਦੀ ਗ੍ਰਿਫਤਾਰੀ ਵੀ ਕੀਤੀ ਗਈ ਸੀ, ਪਰ ਉਹ ਪੁਲਿਸ ਦੀ ਹਿਰਾਸਤ ਚੋਂ ਫਰਾਰ ਹੋ ਗਏ ਸੀ। ਤਾਂ ਪਠਾਣਮਾਜਰਾ ਦੀ ਪਤਨੀ ਨੇ ਵੀ, ਯਾਨੀ ਕਿ ਸਿਮਰਨਜੀਤ ਕੌਰ ਨੇ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕਰਕੇ ਆਪਣੀ ਅਤੇ ਆਪਣੇ ਪਰਿਵਾਰ ਦੀ ਸੁਰੱਖਿਆ ਦੀ ਮੰਗ ਕੀਤੀ ਹੈ। ਹਾਈ ਕੋਰਟ ਨੇ ਪਟੀਸ਼ਨ ਤੇ Punjab ਸਰਕਾਰ ਤੇ ਹੋਰ ਪ੍ਰਤੀਵਾਦੀਆਂ ਨੂੰ ਨੋਟਿਸ ਜਾਰੀ ਕਰਕੇ ਜਵਾਬ ਦਾਇਰ ਕਰਨ ਦੇ ਹੁਕਮ ਦਿੱਤੇ ਨੇ।
ਇਹ ਨਾ ਜਿਹੜਾ ਇਵਿਕਸ਼ਨ ਨੋਟਿਸ ਹੈ, ਜਿਹੜੇ MLA ਸਾਹਿਬ ਕੋਲ ਸਰਕਾਰੀ ਕੋਠੀ ਜਿਹੜੀ ਉਹਨਾਂ ਦੇ ਨਾਂ ਤੇ ਅਲਾਟ ਹੋਈ ਆ, ਉਸ ਸੰਬੰਧ 'ਚ ਸਰਕਾਰ ਨੇ ਇਵਿਕਸ਼ਨ ਨੋਟਿਸ ਕੱਢਿਆ ਵੀ ਇਹਨੂੰ ਖਾਲੀ ਕੀਤਾ ਜਾਵੇ।
ਆਈ ਨਜ਼ਰ ਪੂਰੀ।
ਉਸ ਸੰਬੰਧ 'ਚ ਜਿਹੜੀ ਇਹਨਾਂ ਨੇ ਕਮੇਟੀ ਬਣਾਈ ਗਈ ਆ, ਉਹ ਕਮੇਟੀ ਆ ਕੇ ਸਰਵੇ ਕਰਕੇ ਗਈ ਆ ਵੀ ਬੇਸਿਕ ਪੋਜੀਸ਼ਨ ਕੀ ਹੈ ਇੱਥੇ, ਕਿਉਂਕਿ ਉਹਨਾਂ ਦੇ ਵਾਈਫ ਕਾਫੀ ਢਿੱਲੇ ਨੇ ਤੇ ਉਸ ਕਰਕੇ ਉਹ ਗੇੜਾ ਮਾਰਨ ਆਏ ਸੀ ਤੇ ਸਾਨੂੰ ਵੀ ਬੁਲਾਇਆ ਗਿਆ ਸੀ ਤੇ ਅਸੀਂ ਉਹਨਾਂ ਨੂੰ ਕੋਰਟ ਕੇਸ ਦੱਸ ਕੇ ਵੀ ਆਹ ਕੇਸਿਸ ਆਲਰੇਡੀ ਪੈਂਡਿੰਗ ਆ, ਸਵੇਰ ਵਾਸਤੇ ਲੱਗੇ ਹੋਏ।
ਕਿਹੜੀ ਕਿਹੜੀ ਕਮਿਸ਼ਨ ਮੈਂਬਰ ਕਿਹੜਾ ਸੀਗਾ ਜੀ?
ਸਰ, ਕੌਣ ਕੌਣ ਹੈ ਕਮੇਟੀ ਮੈਂਬਰ ਦੇ ਵਿੱਚ?
ਇਹ ਇੱਕ ਤਾਂ ਮੈਂ ਕਿਹਾ ਮੈਡਮ ਪੂਡਾ ਨੇ, ਏਸੀਏ ਪੂਡਾ, ਇੱਕ ਨਾਲ ਸਟੇਟ ਅਫਸਰ ਸੀਗਾ ਲਲਿਤ ਗਰਗ ਤੇ ਇੱਕ ਤਹਿਸੀਲਦਾਰ ਸਾਹਿਬ, ਉਹਨਾਂ ਦਾ ਨਾਂ ਨਹੀਂ ਮੈਨੂੰ ਅਜੇ।
ਕੀ ਆਰਡਰਸ ਤੋਂ ਬਾਅਦ ਹੋਣ ਲੱਗੇ ਇਹ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਜਾਂ ਹਾਲੇ ਪੈਂਡਿੰਗ?
ਇਹਨਾਂ ਨੇ ਨੋਟਿਸ ਕੱਢਿਆ ਇੱਕ ਵੀ ਤੁਹਾਨੂੰ ਤੁਹਾਡੀ ਕੈਂਸਲ ਕਰ ਦਿੱਤੀ ਗਈ ਹੈ ਅਲਾਟਮੈਂਟ, ਤੇ ਉਸ ਆਰਡਰ ਨੂੰ ਅਸੀਂ ਚੈਲੰਜ ਕੋਰਟ ਵਿੱਚ ਕੀਤਾ ਹੋਇਆ, ਜਿਹੜੀ ਕੱਲ ਵਾਸਤੇ ਮਾਨਯੋਗ ਅਦਾਲਤ ਵਿੱਚ ਪੈਂਡਿੰਗ ਹੈ।
ਕਿੰਨੇ ਦਿਨ ਦਾ ਨੋਟਿਸ ਹੈ ਜੀ ਇਹ?
ਭੁੱਲਰ ਸਾਹਿਬ, ਤਿੰਨ ਤਿੰਨ ਮਹੀਨੇ ਦਾ ਟਾਈਮ ਸਰ, ਤਿੰਨ ਮਹੀਨੇ ਦਾ ਵੈਸੇ ਟਾਈਮ ਹੁੰਦਾ।
ਕਿੰਨੇ ਦਿਨ ਦਾ ਨੋਟਿਸ ਹੈ?
ਵੈਸੇ ਜਿਹੜਾ ਪੀਪੀ ਐਕਟ ਕਹਿੰਦਾ ਉਹ ਤੀਹ ਦਿਨ ਦਾ ਟਾਈਮ ਹੁੰਦਾ, ਪਰ ਅਜੇ ਇਹਨਾਂ ਨੇ ਕੋਈ ਸਾਨੂੰ ਟਾਈਮ ਨਹੀਂ ਦਿੱਤਾ, ਉਸ ਕਰਕੇ ਅਸੀਂ ਕੋਰਟ ਵਿੱਚ ਗਏ।
ਜੀ।
ਹਾਲੇ ਨੋਟਿਸ ਦਾ ਕੋਈ ਟਾਈਮ ਨਹੀਂ ਹੈ।
ਨੋਟਿਸ ਦਾ ਕੋਈ ਟਾਈਮ ਨਹੀਂ, ਉਹ ਅਰਜੈਂਟ ਹੀ ਹੈ ਵੀ ਇਹਨੂੰ ਖਾਲੀ ਕੀਤਾ ਜਾਵੇ।
ਤੁਸੀਂ ਕਿਵੇਂ ਵੇਖ ਰਹੇ ਹੋ ਵਕੀਲ ਸਾਹਿਬ, ਕਿਉਂਕਿ ਅ, ਧਰਮ ਪਤਨੀ ਨੂੰ ਨਜ਼ਰਬੰਦ ਕਰਨਾ ਕਿਉਂ?
ਸਰ, ਕੀ ਕੋਈ
ਕੀ ਉਹਨਾਂ ਦਾ ਪਰਚੇ ਦੇ ਵਿੱਚ ਨਾਮ ਹੈ ਜਾਂ ਨਹੀਂ ਹੈ?
ਨਹੀਂ, ਅਜੇ ਤੱਕ ਤਾਂ ਸਾਡੀ ਨੌਲੇਜ 'ਚ ਹੈ ਵੀ ਉਹ ਕਿਸੇ ਐਫ ਆਈ ਆਰ 'ਚ ਨੇਮਡ ਨਹੀਂ ਹੈਗੇ।
ਹੂੰ।
ਤੇ ਨਜ਼ਰਬੰਦ ਵੀ ਅਜੇ ਉਹਨਾਂ ਨੂੰ ਹੁਣ ਪੁੱਛਿਆ ਗਿਆ ਹੈ, ਉਹਨਾਂ ਬਾਰੇ ਉਹਨਾਂ ਤੋਂ ਕੇਸ ਫਾਈਲ ਕੀਤੇ ਜਾ ਰਹੇ ਆ, ਹਾਈ ਕੋਰਟ 'ਚ ਵੀ ਰਿਟ ਪੈਂਡਿੰਗ ਹੈ।
ਹੂੰ।
ਬਾਕੀ ਤੁਹਾਨੂੰ ਪਤਾ ਹੀ ਹੈ, ਜਦੋਂ ਐਫ ਆਈ ਆਰ ਹੋ ਜਾਂਦੀਆਂ ਫਿਰ ਪੁਲਿਸ ਕੋਲ ਕਈ ਟੈਕਟਿਕਸ ਹੁੰਦੇ ਆ, ਪ੍ਰੈਸ਼ਰ ਟੈਕਟਿਕਸ ਹੁੰਦੇ ਆ, ਜਿਹੜੇ ਕਿ ਆਲਰੇਡੀ ਚੱਲ ਪਏ।
ਬੱਚੇ ਬੇਟੇ ਨੂੰ ਵੀ ਕੀਤਾ ਗਿਆ ਜੀ ਹਾਊਸ ਅਰੈਸਟ, ਕੀ ਉਹ ਕਿੱਥੇ ਨੇ ਬੇਟਾ?
ਪ੍ਰਸ਼ਾਸਨ ਵੱਲੋਂ ਪ੍ਰਸ਼ਾਸਨ ਵੱਲੋਂ ਕਿਸ ਤਰੀਕੇ ਦੀ ਕਰ
ਬੇਟਾ ਬੇਟੇ ਨੂੰ ਇਹਨਾਂ ਨੇ ਅਕਿਊਜ਼ਡ ਬਣਾ ਲਿਆ ਹੈ ਇੱਕ ਸੌ ਚੁਹੱਤਰ ਨੰਬਰ ਐਫ ਆਈ ਆਰ 'ਚ, ਪਰ ਉਹ ਅਜੇ ਨਹੀਂ ਅਰੈਸਟਡ ਨਹੀਂ ਹੈ,
ਉਹ ਵੀ ਹਲੇ ਮਤਲਬ ਗ੍ਰਿਫਤ ਤੋਂ ਬਾਹਰ ਹੈ।
ਉਹ ਵੀ ਗ੍ਰਿਫਤ ਤੋਂ ਬਾਹਰ ਨੇ।
ਸਰ, ਵਾਰੰਟ ਜਾਰੀ ਕੀਤੇ ਗਏ ਨੇ ਸਿਵਲ ਲਾਈਨ ਪੁਲਿਸ ਥਾਣੇ ਵੱਲੋਂ, ਜਿਸ ਤਰ੍ਹਾਂ ਗੱਲ ਆ ਰਹੀ ਸੀ ਜਸ਼ਨ।
ਇਹ ਕੋਰਟ ਨੇ ਕੀਤੇ ਗਏ, ਸਾਡੇ ਕੋਲ ਜਿਹੜੇ ਸਰਦਾਰ ਹਰਜੋਤ ਸਿੰਘ ਗਿੱਲ ਦੀ ਕੋਰਟ ਆ, ਮੈਜਿਸਟ੍ਰੇਟ ਸਾਹਿਬ, ਉਹਨਾਂ ਨੇ ਵਾਰੰਟ ਜਾਰੀ ਕੀਤੇ।
ਇੱਕ ਜ਼ਮਾਨਤ ਅਰਜੀ ਸਰ ਹਾਈ ਕੋਰਟ ਜਾ ਰਹੇ ਹੋ?
ਜ਼ਮਾਨਤ ਹੁਣ ਸਾਨੂੰ ਥੱਲੇ ਬੇਲ ਸਾਡੀ ਸੈਸ਼ਨ ਕੋਰਟ 'ਚ ਡਿਸਮਿਸ ਹੋ ਚੁੱਕੀ ਹੈ, ਹੁਣ ਅਸੀਂ ਹਾਈ ਕੋਰਟ 'ਚ ਆਉਣ ਵਾਲੇ ਦਿਨਾਂ ਵਿੱਚ ਬੇਲ ਐਪਲੀਕੇਸ਼ਨ ਫਾਈਲ ਕਰਾਂਗੇ।
ਹਰਮੀਤ ਸਿੰਘ ਪਠਾਣਮਾਜਰਾ ਨੂੰ ਕੋਈ ਸੰਪਰਕ ਹੋ ਸਕਿਆ ਜੀ?
ਨਹੀਂ, ਕੋਈ ਸੰਪਰਕ ਨਹੀਂ ਹੁੰਦਾ ਕਿਸੇ ਦਾ, ਸਾਡਾ ਤਾਂ ਹੈ ਨਹੀਂ ਆਪਣਾ ਸੰਪਰਕ।
ਕੀ ਕਹਿ ਰਹੇ ਨੇ?
ਪ੍ਰਸ਼ਾਸਨ ਵੱਲੋਂ ਕਿਸ ਤਰੀਕੇ ਦੀ ਅੱਗੇ ਕੀਤੀ ਜਾ ਰਹੀ ਹੈ ਕਾਰਵਾਈ, ਕਿ ਲੱਗਦਾ ਵੀ ਉਹਦਾ ਵਿਵਹਾਰ ਠੀਕ ਹੈ?
ਪ੍ਰਸ਼ਾਸਨ ਦੇਖੋ ਨੋਟਸ ਕੱਢ ਰਿਹਾ ਜੀ, ਕੋਠੀ ਦੀ ਜਿਹੜੀ ਹੈਗੀ ਆ ਕੈਂਸਲ ਕਰ ਦਿੱਤੀ ਗਈ ਆ, ਅਲਾਟਮੈਂਟ ਕੈਂਸਲ ਹੋ ਚੁੱਕੀ ਆ। ਅਜੇ ਤੱਕ ਤਾਂ ਇਹੀ ਪ੍ਰਸ਼ਾਸਨ ਵੱਲੋਂ, ਬਾਕੀ ਐਫ ਆਈ ਆਰ ਦਰਜ ਨੇ, ਉਹਦਾ ਲੀਗਲ ਪ੍ਰੋਸੈਸ ਚੱਲ ਰਿਹਾ। ਕੋਈ ਬੇਲ ਫਾਈਲ ਹੋ ਰਹੀਆਂ ਨੇ, ਕੋਈ ਡਿਸਮਿਸ ਹੋ ਰਹੀਆਂ, ਕੋਈ ਹਾਈ ਕੋਰਟ ਜਾ ਰਹੀਆਂ ਨੇ, ਕੁਝ ਪੈਂਡਿੰਗ ਚੱਲ ਰਹੀਆਂ।
ਠੀਕ।
Thank you.